ਤਾਂ ਜਿੱਥੇ ਦਿੱਲੀ ਦੇ ਵਿੱਚ ਪਾਣੀ ਦੀ ਕਿੱਲਤ ਦੇ ਨਾਲ ਲੋਕੀ ਪਾਣੀ ਨੂੰ ਤਰਸ ਰਹੇ ਨੇ, ਤਾਂ ਉੱਥੇ ਹੀ ਇਹ ਵੀਡੀਓ 'ਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਪਾਣੀ ਦੀ ਬੇਕਦਰੀ ਕੀਤੀ ਜਾਂਦੀ ਹੈ, ਕਿਸ ਤਰੀਕੇ ਦੇ ਨਾਲ ਪਾਣੀ ਵਹਿ ਵਹਿ ਕੇ ਛੱਤ ਦੇ ਉੱਤੇ ਸਮੁੰਦਰ ਬਣਦਾ ਜਾ ਰਿਹਾ। ਤਾਂ ਬਿਲਕੁਲ ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਟੈਂਕੀ ਦੇ ਵਿੱਚੋਂ ਪਾਣੀ ਡੁੱਲਦਾ ਹੋਇਆ ਘਰ ਦੀ ਜਿਹੜੀ ਛੱਤ ਹੈ, ਪਾਣੀ ਸਮੁੰਦਰ ਦੇ ਵਾਂਗੂ ਜਮ੍ਹਾਂ ਹੋਣਾ ਸ਼ੁਰੂ ਹੋ ਜਾਂਦਾ ਹੈ। ਜੀ ਹਾਂ, ਕੋ ਛੱਤ ਦੇ ਉੱਤੇ ਤਲਾਬ ਬਣਦਾ ਨਜ਼ਰ ਆ ਰਿਹਾ। ਪਿਛਲੇ ਡੇਢ ਘੰਟੇ ਤੋਂ ਪਾਣੀ ਇਸ ਤਰੀਕੇ ਦੇ ਨਾਲ ਵਹਿ ਰਿਹਾ ਹੁੰਦਾ। ਦਰਅਸਲ ਇਹ ਵੀਡੀਓ ਦੇ ਵਿੱਚ ਤੁਸੀਂ ਸ਼ਰੇਆਮ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਪਾਣੀ ਦੀ ਬੇਕਦਰੀ ਕੀਤੀ ਜਾ ਰਹੀ ਹੈ ਤੇ ਪਾਣੀ ਦੀ ਕਿੱਲਤ ਦੇ ਕਾਰਨ ਲੋਕਾਂ ਨੂੰ ਕਿੰਨੀ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ। ਤਾਂ ਤੁਹਾਨੂੰ ਦੱਸ ਦਈਏ ਕਿ ਇੱਕ ਦਿਨ ਦਾ ਨਹੀਂ, ਦੋ ਦਿਨ ਦਾ ਨਹੀਂ, ਬਲਕਿ ਲਗਾਤਾਰ ਤਿੰਨ ਚਾਰ ਦਿਨਾਂ ਤੋਂ ਅਜਿਹਾ ਵਾਪਰਦਾ ਹੈ ਕਿ ਪਾਣੀ ਦੀ ਟੈਂਕੀ ਛੱਡ ਕੇ ਜਿਹੜੇ ਘਰ ਦੇ ਮੈਂਬਰ ਨੇ ਉਹ ਭੁੱਲ ਜਾਂਦੇ ਨੇ ਤੇ ਪਾਣੀ ਇਸ ਤਰੀਕੇ ਦੇ ਨਾਲ ਵਹਿੰਦਾ ਹੈ ਕਿ ਛੱਤ ਦੇ ਉੱਤੇ ਜਮ੍ਹਾਂ ਹੋਣ ਲੱਗ ਜਾਂਦਾ। ਇਸ ਦੇ ਵਿੱਚ ਸਾਡਾ ਕਿਸੇ ਦਾ ਕੋਈ ਵੀ ਨੁਕਸਾਨ ਨਹੀਂ ਹੁੰਦਾ, ਪਰ ਦੇਖ ਕੇ ਮਨ ਦੁਖੀ ਜ਼ਰੂਰ ਹੁੰਦਾ ਹੈ ਕਿਸ ਤਰੀਕੇ ਦੇ ਨਾਲ ਪਾਣੀ ਦੀ ਬੇਕਦਰੀ ਕੀਤੀ ਜਾਂਦੀ ਹੈ, ਕਿਸ ਤਰੀਕੇ ਦੇ ਨਾਲ ਅਸੀਂ ਉਸ ਦੀ ਕਦਰ ਨਹੀਂ ਕਰਦੇ। ਤਾਂ ਸਾਨੂੰ ਜਿਉਂਦੇ ਰਹਿਣ ਲਈ ਜਿੰਨੀ ਸਾਹਾਂ ਦੀ ਜ਼ਰੂਰਤ ਹੈ, ਓਨੀ ਹੀ ਪਾਣੀ ਦੀ ਵੀ ਜ਼ਰੂਰਤ ਹੈ, ਪਰ ਜਿਹੜੇ ਲੋਕ ਨੇ ਉਸ ਚੀਜ਼ ਨੂੰ ਨਜ਼ਰਅੰਦਾਜ਼ ਕਰਦੇ ਨਜ਼ਰ ਆ ਰਹੇ ਨੇ। ਤਸਵੀਰਾਂ 'ਚ ਤੁਸੀਂ ਸ਼ਰੇਆਮ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਬੇਕਦਰੀ ਹੈ ਜਿਹੜੀ ਉਹ ਕੀਤੀ ਜਾਂਦੀ। ਤਾਂ ਕਿਤੇ ਨਾ ਕਿਤੇ ਇਹਨਾਂ ਵੱਡੀਆਂ ਗਲਤੀਆਂ ਦਾ ਖਮਿਆਜ਼ਾ ਸਾਡੀ ਆਉਣ ਵਾਲੀ ਪੀੜ੍ਹੀ ਨੂੰ ਜ਼ਰੂਰ ਭੁਗਤਣਾ ਪਵੇਗਾ। ਸੋ ਕੀ ਇਸ ਸੰਬੰਧੀ ਤੁਹਾਡੀ ਰਾਏ, ਸਾਡੇ ਕਮੈਂਟਸ ਬਾਕਸ ਦੇ ਵਿੱਚ ਜ਼ਰੂਰ ਦੱਸੋ। S M Z News bureau report.